ਨਾਲ ਜੋੜਦੇ ਨੇ ਪਾਤਸ਼ਾਹ। ਉਦੋਂ ਰਾਜ ਕਿਹਦਾ ਚੱਲਦਾ? ਔਰੰਗਜ਼ੇਬ ਦਾ ਰਾਜ ਚੱਲਦਾ ਸੀ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਮਾਂ ਸੀ, ਉਦੋਂ ਬਾਬਰ ਨੇ ਹਿੰਦੁਸਤਾਨ ਦੇ ਉੱਤੇ ਹਮਲਾ ਕੀਤਾ ਹੈ। ਪਹਿਲਾਂ ਬਾਬਰ ਦਾ ਰਾਜ ਆਇਆ ਉਸ ਸਮੇਂ। ਇੱਧਰ ਜਿਵੇਂ ਜਿਵੇਂ ਗੁਰਤਾ ਗੱਦੀ ਅੱਗੇ ਵਧਦੀ ਗਈ, ਇੱਧਰ ਬਾਬਰ ਆਇਆ। ਬਾਬਰ ਤੋਂ ਬਾਅਦ ਉਸ ਦਾ ਪੁੱਤ ਹੁਮਾਯੂੰ ਬਾਦਸ਼ਾਹ ਬਣਿਆ ਦਿੱਲੀ ਦਾ। ਉਸ ਤੋਂ ਬਾਅਦ ਅਕਬਰ, ਫਿਰ ਉਸ ਦਾ ਪੁੱਤ ਜਹਾਂਗੀਰ, ਫਿਰ ਉਸ ਦਾ ਪੁੱਤ ਸ਼ਾਹਜਹਾਨ ਬਣੇ। ਸ਼ਾਹਜਹਾਨ ਦੇ ਜੀਂਦੇ ਜੀ ਔਰੰਗਜ਼ੇਬ ਬਾਦਸ਼ਾਹ ਬਣਿਆ ਹਿੰਦੁਸਤਾਨ ਦਾ। ਐਨਾ ਨਿਰਦਈ ਬਾਦਸ਼ਾਹ ਸੀ, ਜ਼ਾਲਮ ਸੀ। ਕਹਿੰਦੇ ਗੱਦੀ ਤੇ ਬੈਠਣ ਵਾਸਤੇ ਆਪਣੇ ਤਿੰਨ ਸਕੇ ਭਰਾਵਾਂ ਦਾ ਕਤਲ ਕੀਤਾ ਔਰੰਗਜ਼ੇਬ। ਫਿਰ ਆਪਣੀ ਭੈਣ ਦਾ ਵੀ ਕਤਲ ਕੀਤਾ ਹੈ। ਆਪਣੇ ਪਿਓ ਨੂੰ ਜੇਲ੍ਹ ਖਾਨੇ ਵਿੱਚ ਪਾ ਕੇ ਸ਼ਾਹਜਹਾਨ ਨੂੰ ਉਸ ਦੀਆਂ ਜਿਉਂਦੇ ਦੀਆਂ ਅੱਖਾਂ ਕੱਢੀਆਂ। ਐਨੇ ਤਸੀਹੇ ਦਿੱਤੇ ਔਰੰਗਜ਼ੇਬ ਨੇ, ਜਿਹੜਾ ਆਪਣੇ ਪਰਿਵਾਰ ਨੂੰ ਨਹੀਂ ਸੀ ਬਖਸ਼ ਸਕਦਾ, ਉਹਨੇ ਹੋਰਨਾਂ ਤੇ ਤਾਂ ਜ਼ੁਲਮ ਕਰਨਾ ਹੀ ਕਰਨਾ ਸੀ। ਇਹੋ ਜਿਹਾ ਸਮਾਂ ਵੀ ਆਇਆ, ਇਹਦੇ ਜਿਹੜੇ ਮੰਤਰੀ ਸੰਤਰੀ ਸਨ, ਉਹਨਾਂ ਇਸ ਨੂੰ ਸਮਝਾਇਆ, ਔਰੰਗਜ਼ੇਬ ਬਾਦਸ਼ਾਹ ਸਲਾਮਤ, ਜੇ ਤੂੰ ਸਾਰੇ ਹਿੰਦੁਸਤਾਨ ਵਿੱਚ ਇੱਕੋ ਧਰਮ ਕਰ ਦਵੇਂ ਤੇ ਤੈਨੂੰ ਅੱਲਾ ਦੀ ਖੁਸ਼ੀ ਜ਼ਿਆਦਾ ਮਿਲੇਗੀ। ਜਿਹੜੀਆਂ ਲੜਾਈਆਂ ਝਗੜੇ ਹੁੰਦੇ ਹਿੰਦੂ ਤੇ ਮੁਸਲਮਾਨਾਂ ਦੇ, ਉਹ ਵੀ ਨਾ ਹੋਣਗੇ ਜਦੋਂ ਧਰਮ ਹੀ ਇੱਕ ਹੋਊਗਾ। ਹੁਣ ਬਾਦਸ਼ਾਹ ਕੋਲ ਗੱਦੀ ਹੈ, ਵੈਸੇ ਵੀ ਹੰਕਾਰੀ ਬਾਦਸ਼ਾਹ ਸੀ, ਜ਼ੁਲਮ ਕਰਦਾ ਸੀ, ਆਪਣਾ ਪਰਿਵਾਰ ਨਹੀਂ ਛੱਡਿਆ ਜਿਹਨੇ। ਉਹਨੇ ਕੀ ਕੀਤਾ? ਹਿੰਦੂਆਂ ਨੂੰ ਮੁਸਲਮਾਨ ਬਣਾਉਣਾ ਸ਼ੁਰੂ ਕਰ ਦਿੱਤਾ ਵੀ ਜਿਹੜਾ ਨਹੀਂ ਬਣਦਾ ਉਸ ਨੂੰ ਮਾਰ ਦਿੰਦਾ, ਉਸ ਦਾ ਕਤਲ ਕੀਤਾ ਜਾਂਦਾ ਸੀ। ਇੱਕੋ ਨਾਰਾ ਸੀ ਉਸ ਦਾ, ਇਕੱਠੇ ਹੋ ਕੇ ਬਹਿਣ ਨਹੀਂ ਦੇਣਾ, ਹਿੰਦੂ ਬੱਚਾ ਰਹਿਣ ਨਹੀਂ ਦੇਣਾ, ਬੱਚਾ ਹਿੰਦੂ ਦਾ ਰਹਿਣ ਨਹੀਂ ਦੇਣਾ। ਸ਼ਹਿਰਾਂ ਵਿੱਚ ਆਜੋ ਕਾਫਰੋ, ਹਿੰਦੂ ਦਾ ਰਹਿਣ ਨਹੀਂ ਦੇਣਾ, ਸ਼ਹਿਰਾਂ ਦੇ ਵਿੱਚ ਆਜੋ ਕਾਫਰੋ।
ਹਿੰਦੂ ਦਾ ਰਹਿਣ ਨਹੀਂ ਦੇਣਾ, ਸ਼ਹਿਰਾਂ ਦੇ ਵਿੱਚ ਆਜੋ ਕਾਫਰ। ਬੱਚਾ ਹਿੰਦੂ ਦਾ ਰਹਿਣ ਨਹੀਂ ਦੇਣਾ, ਸ਼ਹਿਰਾਂ ਦੇ ਵਿੱਚ ਆਜੋ ਕਾਫਰ।
ਬੱਚਾ ਹਿੰਦੂ ਦਾ ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ, ਘਰਾਂ ਦੇ ਵਿੱਚ ਆਜੋ ਕਾਫਰੋ, ਬੱਚਾ ਹਿੰਦੂ ਦਾ ਰਹਿਣ ਨਹੀਂ ਦੇਣਾ, ਘਰਾਂ ਦੇ ਵਿੱਚ ਆਜੋ ਕਾਫਰੋ।
ਹਿੰਦੂ ਦਾ ਰਹਿਣ ਨਹੀਂ ਦੇਣਾ, ਘਰਾਂ ਦੇ ਵਿੱਚ ਆਜੋ ਕਾਫਰੋ। ਬੱਚਾ ਹਿੰਦੂ ਦਾ ਰਹਿਣ ਨਹੀਂ ਦੇਣਾ, ਘਰਾਂ ਦੇ ਵਿੱਚ ਆਜੋ ਕਾਫਰੋ।
ਇਸ ਗੁਰਾਂ ਦੇ ਮੂੰਹ ਕਈਆਂ ਨਿਕਲ ਪੀਰ ਦੀਆਂ ਤਾਹਾਂ, ਉਹ ਕਰੇ ਦੁਆਵਾਂ ਨੂੰ ਕਰਕੇ ਹੱਥਾਂ ਤਾਈਂ ਤਾਹਾਂ, ਉਹ ਕਰੇ ਦੁਆਵਾਂ ਨੂੰ ਕਰਕੇ ਹੱਥਾਂ ਤਾਈਂ ਤਾਹਾਂ।
ਕਦੇ ਆਣਾ ਅਰਜ਼ ਕਰੇ, ਕਦੇ ਆਣਾ ਅਰਜ਼ ਕਰੇ, ਕਦੇ ਆਣਾ ਅਰਜ਼ ਕਰੇ, ਇਹ ਸੱਚੇ ਗੁਰੂ ਬਗੀਤੀ।
ਗੁਰੂ ਨਾਵੇਂ ਪਾ ਗਏ ਨੇ
ਪੀਰ ਜੀ ਦੁਖੀਆਂ ਹੇਤ ਸ਼ਹੀਦੀ,
ਗੁਰੂ ਨਾਵੇਂ ਪਾ ਗਏ ਨੇ,
ਪੀਰ ਜੀ ਦੁਖੀਆਂ ਹੇਤ ਸ਼ਹੀਦੀ,
ਗੁਰੂ ਨਾਵੇਂ ਪਾ ਗਏ ਨੇ।
ਪੀਰ ਜੀ ਦੁਖੀਆਂ ਹੇਤ ਸ਼ਹੀਦੀ।